ਸੋ ਲਾਈਵ 'ਚ ਕਰਦੇ ਆਂ ਗੱਲਬਾਤ। ਅੱਜ ਆਪਣਾ ਦੂਜਾ ਦਿਨ ਆ ਲਾਈਵ ਤੇ ਲਾਈਵ ਅਸੀਂ ਹੋ ਚੁੱਕੇ ਆਂ। ਸੋ ਕਰਦੇ ਆਂ ਗੱਲਬਾਤ ਲਾਈਵ। ਸੋ ਲਾਈਵ ਤੇ ਹੱਲੇ ਤੱਕ ਤੇ ਕੋਈ ਵੀਰ ਆਪਣੇ ਨਾਲ ਜੁੜਿਆ ਨਹੀਂਗਾ। ਸੋ ਲਾਈਵ ਚੱਲਦੇ ਨੂੰ ਆਪਣਾ 1 ਮਿੰਟ ਹੋ ਗਿਆ ਵਾ। ਸੋ ਮਿੱਤਰ ਪਿਆਰੇ, ਸਪੋਰਟ ਜ਼ਰੂਰ ਕਰਨਾ। ਕਮੈਂਟ ਜ਼ਰੂਰ ਕਰੋ ਜੇ ਕੋਈ ਮੈਨੂੰ ਲਾਈਵ ਵੇਖਣ ਡਿਆ ਤੇ। ਸੋ ਇੱਕ ਵੀਰ ਆਪਣੇ ਨਾਲ ਲਾਈਵ ਜੁੜ ਚੁੱਕਾ ਵਾ, JG vlog, nice. ਹੋਰ ਜੇ ਜੀ, ਕਿੱਦਾਂ ਬਾਈ? ਆਸ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ ਤੁਸੀਂ। ਸੋ ਬਾਈ, ਲਾਈਵ ਸਾਡੇ ਦੇ ਵਿੱਚ ਤੁਹਾਡਾ ਆਉਣ ਦਾ ਯੋਗਦਾਨ ਸਿਰ ਮੱਥੇ ਪ੍ਰਵਾਨ, ਤੇ ਤੁਸੀਂ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ ਜਦੋਂ ਮੈਂ ਲਾਈਵ ਆਵਾਂ, ਤਾਂ ਕਿ ਸਾਡਾ ਗਰੀਬਾਂ ਦਾ ਵੀ ਜਿਹੜਾ ਵਾਚ ਟਾਈਮ ਆ, ਉਹ ਵੱਧ ਸਕੇ। ਸੋ ਹੋਰ ਵੀ ਵੀਰਾਂ ਅੱਗੇ ਬੇਨਤੀ ਕਰਦੇ ਆਂ ਕਿ ਜਦੋਂ ਅਸੀਂ ਲਾਈਵ ਆਈਦਾ ਵਾ ਤੇ ਸਾਡੇ ਨਾਲ ਜ਼ਰੂਰ ਜੁੜਿਆ ਕਰੋ, ਕਿਉਂਕਿ ਅਸੀਂ ਪਹਿਲਾ ਤੇ ਅੱਜ ਦੂਸਰਾ ਸਾਡਾ ਸਟਾਰਟਿੰਗ ਤੇ ਲਾਈਵ ਆ, ਤੇ ਅਸੀਂ ਆਪਣੇ YouTube channel Baljit Kotli ਤੇ ਕੁਛ ਨਾ ਕੁਛ ਵੀਡੀਓ, ਕੁਛ ਨਾ ਕੁਛ ਵਲੌਗ ਪਾਉਂਦੇ ਰਹਿੰਦੇ ਆਂ। ਸੋ ਤੁਸੀਂ ਜੇ ਸਾਡੇ ਤੁਹਾਨੂੰ ਚੰਗੇ ਲੱਗਣ ਦੋਸਤੋ ਵਲੌਗ, ਤੇ ਸਾਡੇ ਵਲੌਗ ਵੇਖਿਆ ਵੀ ਕਰੋ ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਬੰਦੇ ਦਾ ਹੌਸਲਾ ਬਣਿਆ ਰਹਿੰਦਾ ਵਾ। ਸੋ ਭੈਣਾਂ ਭਰਾਵਾਂ ਦੇ ਸਹਿਯੋਗ ਤੇ ਸਪੋਰਟ ਦੇ ਨਾਲ ਹੀ ਇਨਸਾਨ ਹੌਲੀ ਹੌਲੀ ਅੱਗੇ ਵੱਧਦਾ, ਤੇ ਤੁਸੀਂ ਸਹਿਯੋਗ ਦਿਆ ਕਰੋ। ਤੇ ਜੇ ਜੀ ਵਲੌਗ ਦਾ ਬਹੁਤ ਦਿਲੋਂ ਧੰਨਵਾਦ ਵਾ, ਜਿਹੜੇ ਸਾਡੇ ਲਾਈਵ 'ਚ ਆਏ ਤੇ ਸਾਨੂੰ ਬੈਸਟ ਆਫ ਲੱਕ the message ਕੀਤਾ ਤੇ ਨਾਈਸ ਕੀਤਾ। ਸੋ ਜੇ ਜੀ ਵਲੌਗ ਵੀਰ ਨੂੰ ਵੀ ਸਪੋਰਟ ਕਰੋ, ਬਹੁਤ ਵਧੀਆ ਤੇ ਨਾਈਸ ਮੁੰਡਾ ਵਾ। ਇਹਨਾਂ ਦੇ ਆਪਾਂ ਵੀਡੀਓ ਵੀ ਵੇਖੀ ਦੇ ਨੇ, ਗੀਤ ਵੀ ਵੇਖੀ ਦੇ ਨੇ, ਬਹੁਤ ਘੈਂਟ ਹੁੰਦੇ ਨੇ। ਸੋ ਦੋਸਤੋ, ਕਿੱਦਾਂ ਫਿਰ ਹਾਲ ਬ੍ਰੋ, ਸਭ ਠੀਕ ਠਾਕ ਹੋ? ਸੋ ਹੋਰ ਵੀ ਵੀਰਾਂ ਅੱਗੇ ਬੇਨਤੀ ਕਰਦੇ ਆਂ ਕਿ ਸਾਡੇ ਲਾਈਵ ਤੇ ਸਾਡੇ ਨਾਲ ਜੁੜਿਆ ਕਰੋ ਤੇ ਨਾਲ ਦੀ ਨਾਲ ਸਾਨੂੰ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਸੋ ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹੀ ਸਪੋਰਟ ਤੇ ਇਹੀ ਪ੍ਰੇਮ ਪਿਆਰ ਹੁੰਦਾ ਵਾ। ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਚੱਲਣ ਡਿਆ ਵਾ ਤੇ ਤੁਹਾਨੂੰ ਮੌਸਮ ਵੀ ਵਿਖਾ ਦਿੰਨੇ ਆ। ਤੁਸੀਂ ਬਣੇ ਰਹੋ ਮੇਰੇ ਨਾਲ, ਤੁਹਾਨੂੰ ਕੈਮਰੇ ਦੀ ਬੈਕ ਸਾਈਡ ਦਾ ਮੌਸਮ ਵਿਖਾ ਦਿੰਨੇ ਆ। ਬਾਰਿਸ਼ ਕਾਫੀ ਪੈਣ ਡਈ ਆ। ਬਾਰਿਸ਼ ਤੇ ਚਲੋ ਫਿਲਹਾਲ ਥੋੜ੍ਹੀ ਜਿਹੀ ਹੁਣ ਹਟ ਗਈ ਆ, ਬਾਕੀ ਬੂੰਦਾ ਬਾਂਦੀ ਨੋਰਮਲ ਆਪਣਾ ਜਿਹੜੀ ਵਰਖਾ ਹੋਣ ਡਈ ਆ। ਸੋ ਤੁਸੀਂ ਬਾਈਕ ਵੇਖ ਸਕਦੇ ਹੋ, ਬਾਈਕ ਦੇ ਉੱਤੇ ਕਾਫੀ ਛਿੱਟਾਂ ਪਈਆਂ ਨੇ ਤੇ ਇੱਧਰ ਸਾਡੇ ਮਾਤਾ ਰਾਣੀ ਦਾ ਮੰਦਿਰ ਵੀ ਤੁਸੀਂ ਵੇਖ ਸਕਦੇ ਹੋ। ਸੋ ਆਹ ਸਾਰੀ ਬਾਰਿਸ਼ ਸੀਗੀ ਐ ਨੂੰ, ਤੇ ਮੌਸਮ ਦਾ ਹਾਲ ਵੀ ਤੁਹਾਨੂੰ ਦਿਖਾ ਦਿੰਨੇ ਆ। ਕਾਫੀ ਬੱਦਲ ਹੱਲੇ ਵੀ ਬਣਿਆ ਵਾ। ਸੋ ਅਸੀਂ ਆਏ ਸੀ ਦੁਕਾਨ ਤੇ, ਤੇ ਸੋਚਿਆ ਕੁਛ ਨਾ ਕੁਛ ਵੀਰਾਂ ਨੂੰ ਲਾਈਵ ਹੋ ਕੇ ਦਿਖਾਉਂਦੇ ਆ। ਤੇ ਜਿਹੜੇ ਸਾਡੇ ਲਾਈਵ ਤੇ ਹੱਲੇ ਤੱਕ ਨਹੀਂ ਵੀਰ ਆਉਂਦੇ, ਉਹਨਾਂ ਅੱਗੇ ਵੀ ਦੁਆ ਬੇਨਤੀ ਕਰਦੇ ਆ ਕਿ ਸਾਡੇ ਲਾਈਵ ਤੇ ਜ਼ਰੂਰ ਵੀਰ ਆਇਆ ਕਰੋ, ਸਪੋਰਟ ਕਰਿਆ ਕਰੋ। ਸੋ ਤੁਹਾਡੀ ਕਿਰਪਾ ਦੇ ਨਾਲ ਮੇਰੇ ਸਬਸਕ੍ਰਾਈਬ ਤੇ 1000 ਕੰਪਲੀਟ ਹੋ ਹੀ ਚੱਲੇ ਨੇ। ਤੇ ਦੋਸਤੋ, ਵਲੌਗ ਅਸੀਂ ਪਾਉਂਦਿਆਂ ਰਹੀਦਾ ਵਾ ਤੇ ਜਿਹੜਾ ਵਾਚ ਟਾਈਮ ਆ ਉਹ ਸਾਡਾ ਬਹੁਤ ਘੱਟ ਵਾ। ਸੋ ਸਪੋਰਟ ਤੇ ਕਿਰਪਾ ਕਰੋ, ਸਾਡੇ ਨਾਲ ਲਾਈਵ ਤੇ ਜੁੜੋ, ਸਾਡੇ ਵਲੌਗ ਜਿਹੜੇ ਨੇ ਵੇਖਿਆ ਵੀ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਸਾਡਾ ਵਾਚ ਟਾਈਮ ਵੀ ਕੰਪਲੀਟ ਹੋ ਸਕੇ। ਸੋ ਸਪੋਰਟ ਜ਼ਰੂਰ ਕਰਿਆ ਕਰੋ, ਦਿਲੋਂ ਤੁਹਾਡਾ ਧੰਨਵਾਦ। ਅੱਗੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੌਸਮ ਤੇ ਮਾਤਾ ਦਾ ਜਿਹੜਾ ਆਪਣਾ ਮਾਤਾ ਰਾਣੀ ਦਾ ਮੰਦਿਰ ਆ, ਉਹ ਤੁਹਾਨੂੰ ਲਾਈਵ ਦੇ ਵਿੱਚ ਵਿਖਾ ਹੀ ਦਿੱਤਾ ਵਾ। ਸੋ ਤੁਸੀਂ ਬਣੇ ਰਹੋ ਮੇਰੇ ਨਾਲ ਤੇ ਮੈਂ ਲਾਈਵ ਨੂੰ ਥੋੜ੍ਹਾ ਸ਼ੇਅਰ ਕਰਦਾ ਅੱਗੇ। ਸੋ ਸਾਡੇ ਬੱਤੀ ਆਉਣ ਦੀ ਸੀ, ਹੁਣੇ ਬੱਤੀ ਜਿਹੜੀ ਆ ਚਲੀ ਗਈ ਆ ਤੇ ਅੰਦਰ ਦੁਕਾਨ ਤੇ ਹਨੇਰਾ ਵਾ। ਸੋ ਇਨਵੇਟਰ ਬੈਟਰਾ ਜਿਹੜਾ ਵਾ ਉਹ ਅਸੀਂ ਹਲੇ ਤੇ ਰੱਖਿਆ ਨਹੀਂ ਗਾ। ਦੁਕਾਨ ਦਾ ਕੰਮ ਨਵਾਂ ਨਵਾਂ ਕੀਤਾ ਵਾ ਇੱਥੇ, 3 ਕੁ ਮਹੀਨੇ ਹੋ ਗਏ ਆ ਤੇ ਅਸੀਂ ਇਨਵੇਟਰ ਬੈਟਰਾ ਵੀ ਜ਼ਰੂਰ ਲੈ ਕੇ ਆਵਾਂਗੇ। ਸੋ ਇੱਕ ਤੇ ਸਿਆਲ ਚੱਲਣ ਦਿਆ, ਦਿਨ ਤੰਗੀ ਦੇ ਆ, ਤੁਹਾਨੂੰ ਪਤਾ ਹੀ ਹੈ ਦੋਸਤੋ। ਤੁਸੀਂ ਸਪੋਰਟ ਜ਼ਰੂਰ ਕਰਨਾ।
ਸੋ ਸਾਡਾ ਲਾਈਵ 7 ਮਿੰਟ ਹੋ ਗਿਆ ਵਾ ਤੇ ਸਾਡੇ ਨਾਲ ਇੱਕ ਵੀਰ ਜੇ ਜੀ ਵਲੌਗ ਸੀਗਾ, ਉਸ ਤੋਂ ਇਲਾਵਾ ਹੋਰ ਹਲੇ ਸਟਾਰਟਿੰਗ ਤੇ ਕੋਈ ਵੀਰ ਨਹੀਂ ਜੁੜਿਆ। ਇਹਨਾਂ ਦਾ ਤੇ ਅਸੀਂ ਫੇਰ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਲਾਈਵ ਤੇ ਆਏ ਨੇ। ਇਸ ਵੀਰ ਨੂੰ ਵੀ ਸਪੋਰਟ ਕਰੋ। ਸੋ ਮਿੱਤਰ ਪਿਆਰੇ, ਜ਼ਰੂਰ ਸਪੋਰਟ ਕਰਿਆ ਕਰੋ ਲਾਈਵ ਤੇ ਆਣ ਕੇ, ਤੇ ਸਾਡੇ ਨਾਲ ਅੱਗੇ ਅੱਗੇ ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਲਾਈਵ ਤੇ ਆਣ ਕੇ ਸਾਡੇ ਨਾਲ ਗੱਲਬਾਤ ਵੀ ਕਰਿਆ ਕਰੋ, ਮੈਸੇਜ ਵੀ ਕਰਿਆ ਕਰੋ। ਬੰਦੇ ਦਾ ਜਿਹੜਾ ਹੌਸਲਾ ਉਹ ਬਣਿਆ ਰਹਿੰਦਾ ਵਾ। ਤੇ ਮਾੜੇ ਕਮੈਂਟ ਨਾ ਕਰਿਆ ਕਰੋ। ਚਲੋ, ਹਲੇ ਤੱਕ ਕਿਸੇ ਵੀਰ ਨੇ ਕੀਤੇ ਤਾਂ ਨਹੀਂ ਗੇ, ਪਰ ਕੋਈ ਵੀ ਵੀਰ ਲਾਈਵ ਜਦੋਂ ਆਉਂਦਾ, ਉਹਦੀ ਫਿਲਹਾਲ ਤੇ ਸਪੋਰਟ ਹੀ ਕਰਿਆ ਕਰੋ, ਕਿਉਂਕਿ ਸਾਰਿਆਂ ਨੇ ਵੇਖਣੇ ਹੁੰਦੇ ਆ। ਸੋ ਸਾਡਾ ਅੱਜ ਵਾਲਾ ਲਾਈਵ ਤੁਹਾਨੂੰ ਕਿਵੇਂ ਦਾ ਲੱਗਾ, ਜ਼ਰੂਰ ਜਿਹੜੇ ਸਾਡੇ ਨਾਲ ਲਾਈਵ ਨਹੀਂ ਹੋਏ, ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ। ਸੋ ਆਪਾਂ ਲਾਈਵ ਫੇਰ ਹੋਵਾਂਗੇ ਰਾਤ ਨੂੰ, ਜੇ ਰਾਤ ਨੂੰ ਨਹੀਂ ਤੇ ਫਿਰ ਕੱਲ੍ਹ ਆਪਾਂ ਲਾਈਵ ਆਵਾਂਗੇ ਤੇ ਤੁਸੀਂ ਸਾਡੇ ਨਾਲ ਬਣੇ ਰਹਿਣਾ। ਤੇ ਆਪਾਂ 10 ਮਿੰਟ ਦਾ ਲਾਈਵ ਚਲਾਉਣਾ ਵਾ ਤੇ ਆਪਣਾ 8 ਮਿੰਟ ਲਾਈਵ ਜਿਹੜਾ ਕੰਪਲੀਟ ਹੋ ਗਿਆ ਵਾ। ਤੇ ਤੁਸੀਂ ਜ਼ਰੂਰ ਵੀਰ ਜੀ ਸਪੋਰਟ ਕਰਨੀ ਸਾਨੂੰ। ਸੋ ਫੇਰ ਅਸੀਂ ਜੇ ਜੀ ਵਲੌਗ ਨਾਈਸ, ਜੇ ਜੀ ਵਲੌਗ ਬੈਸਟ ਆਫ ਲੱਕ, ਵੀਰ ਸਾਡੇ ਨਾਲ ਜੁੜਿਆ ਵਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਨਾਲ ਲਾਈਵ ਤੇ ਨਹੀਂ ਹਲੇ ਤੱਕ ਜੁੜੇ, ਨਹੀਂ ਆਉਂਦੇ, ਉਹਨਾਂ ਅੱਗੇ ਇਹੀ ਸਾਡੀ ਬੇਨਤੀ ਹੈ ਕਿ ਵੀਰ ਜੀ ਸਪੋਰਟ ਕਰੋ ਤਾਂ ਜੋ ਸਾਡਾ ਵਾਚ ਟਾਈਮ ਜਿਹੜਾ ਵਾ ਕੰਪਲੀਟ ਹੋ ਸਕੇ। ਸੋ ਵੀਰ ਜੀ, ਤੁਹਾਡੇ ਕਰਕੇ ਸਾਡੇ ਸਬਸਕ੍ਰਾਈਬ ਜਿਹੜੇ ਸੀਗੇ, 1000 ਦੀ ਲੋੜ ਹੁੰਦੀ ਆ ਤੇ ਬਿਲਕੁਲ 10-20 ਘੱਟ ਨੇ। 1000 ਸਬਸਕ੍ਰਾਈਬ ਸਾਡਾ ਜਿਹੜਾ ਉਹ ਤੇ ਕੰਪਲੀਟ ਹੋ ਚੁੱਕਾ ਵਾ। ਜਿਹੜੇ ਹੈਗੇ ਨੇ 10, 20, 30 ਘੱਟ, ਉਹ ਵੀ ਕੰਪਲੀਟ ਹੋ ਹੀ ਜਾਣੇ ਨੇ ਇੱਕ ਦੋ ਦਿਨ ਤੱਕ। ਤੇ ਸਾਡੇ ਨਾਲ ਲਾਈਵ ਤੇ ਜੁੜੋ ਤੇ ਸਾਡਾ ਵਾਚ ਟਾਈਮ ਜਿਹੜਾ ਕੰਪਲੀਟ ਕਰਾ ਦਿਓ। ਸੋ ਸਾਡਾ ਜਿਹੜਾ ਲਾਈਵ ਸੀ ਅੱਜ ਦਾ 10 ਮਿੰਟ ਦਾ ਸੀਗਾ ਤੇ 10 ਮਿੰਟ ਲਗਭਗ ਹੋ ਚੱਲੇ ਆ। ਸੋ ਜੇ ਸਾਡਾ ਅੱਜ ਵਾਲਾ ਲਾਈਵ ਤੁਹਾਨੂੰ ਦੋਸਤੋ, ਪਿਆਰੇ ਮਿੱਤਰੋ ਤੇ ਭੈਣਾਂ ਵੀਰਾਂ ਨੂੰ ਚੰਗਾ ਲੱਗਾ ਹੋਵੇ ਤੇ ਲਾਈਕ, ਸ਼ੇਅਰ ਜ਼ਰੂਰ ਕਮੈਂਟ ਕਰਨਾ। ਸੋ ਮਿਲਦੇ ਅਸੀਂ ਰਾਤ ਨੂੰ ਜਾਂ ਕੱਲ੍ਹ ਨਵੇਂ ਲਾਈਵ 'ਚ ਫਿਰ ਲਾਈਵ ਹੋਵਾਂਗੇ। ਸੋ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ। ਤੇ ਅੱਜ ਵਾਲਾ ਲਾਈਵ ਜਿਹੜਾ ਇੱਥੇ ਆਪਾਂ ਸਮਾਪਤ ਕਰਦੇ ਹਾਂ, ਲਗਭਗ 10 ਮਿੰਟ ਹੋ ਹੀ ਗਏ ਨੇ। ਸੋ ਬਾਏ ਦੋਸਤੋ।